ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਆਪਾਂ ਕੁਝ ਗੱਲਾਂ ਕਰ ਲਈਏ ਕਿ ਅੱਜ ਆਪਣੀ ਜਿਹੜੀ ਵੀਡੀਓ ਵਾ, ਇਹ ਸਕਿਨ ਕੇਅਰ ਤੇ ਨਹੀਂ ਆ। ਵੈਸੇ ਆਪਾਂ ਟਿਪਸ ਦੱਸਾਂਗੇ, ਪਰ ਪ੍ਰੋਪਰ ਸਕਿਨ ਕੇਅਰ ਤੇ ਨਹੀਂ ਆ। ਅੱਜ ਕੁਝ ਗੱਲਾਂ, ਕੁਝ ਬਾਤਾਂ, ਤੇ ਉਹ ਵੀ ਤੁਹਾਨੂੰ ਦੱਸ ਦਾਂਗੇ ਕਿ ਆਪਾਂ ਅੱਜ ਕਿਸ ਵਿਸ਼ੇ ਤੇ ਗੱਲ ਕਰਨੀ ਆ। ਤੇ ਸਭ ਤੋਂ ਪਹਿਲਾਂ ਇੱਕ ਕਮੈਂਟ ਆਇਆ ਸੀ, ਆਪਾਂ ਉਹ ਕਮੈਂਟ ਦਾ ਤੁਹਾਨੂੰ ਜਵਾਬ ਦੇ ਦਿੰਨੇ ਆ, ਕਿਉਂਕਿ ਭੈਣਾਂ ਨੇ ਕਮੈਂਟ ਕੀਤੇ ਹੁੰਦੇ ਆ ਤੇ ਫਿਰ ਉਹਨਾਂ ਨੂੰ ਉਮੀਦ ਹੁੰਦੀ ਆ ਕਿ ਸਾਨੂੰ ਕਮੈਂਟ ਦਾ ਰਿਪਲਾਈ ਮਿਲੇ। ਤੇ ਚਲੋ ਆਪਾਂ ਦਿੰਨੇ ਆ ਰਿਪਲਾਈ। ਰਾਜਨ ਕਰਕੇ ਭੈਣ, ਉਹਨਾਂ ਦਾ ਕਮੈਂਟ ਸੀ ਕਿ ਭੈਣ, ਕਲਰ ਫੇਅਰ ਕਿਸ ਤਰ੍ਹਾਂ ਕੀਤਾ ਜਾਵੇ, ਹਨਾ? ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਜਿਹੜਾ ਕਲਰ ਫੇਅਰ ਹੁੰਦਾ ਨਾ, ਉਹ ਨਾ ਕਿਸੇ ਕਰੀਮ ਦੇ ਨਾਲੋਂ ਨਾ ਜਿੰਨਾ ਛੇਤੀ ਦੁੱਧ ਦੇ ਨਾਲ ਹੁੰਦਾ ਨਾ, ਉਸ ਤੋਂ ਚੰਗੀ ਕੋਈ ਚੀਜ਼ ਨਹੀਂ ਗੀ। ਦੁੱਧ ਭਾਵੇਂ ਕੱਚਾ ਹੋਵੇ, ਭਾਵੇਂ ਦੁੱਧ ਤੁਸੀਂ ਉਬਾਲ ਕੇ ਰੱਖਿਆ ਹੋਵੇ, ਦੁੱਧ ਦੇ ਨਾਲ ਨਾ ਬੜੀ ਛੇਤੀ ਕਲਰ ਫੇਅਰ ਹੁੰਦਾ। ਕਿਉਂਕਿ ਜੇ ਤੁਸੀਂ ਮੰਨ ਲਓ ਤੁਹਾਡਾ ਕਲਰ ਥੋੜ੍ਹਾ ਸਾਂਵਲਾ ਵਾ ਜਾਂ ਥੋੜ੍ਹਾ ਜਿਹਾ ਮਤਲਬ ਜਿਸ ਤਰ੍ਹਾਂ ਕਣਕ ਭਿੰਨਾ ਕਹਿ ਦਿੰਦੇ ਆ, ਤੁਸੀਂ ਚਾਹੁੰਦੇ ਮੇਰਾ ਰੰਗ ਸਾਫ਼ ਥੋੜ੍ਹਾ ਜਿਹਾ, ਇੱਕ ਦੋ ਟੋਨ ਸਾਫ਼ ਹੁੰਦਾ, ਜ਼ਿਆਦਾ ਤੇ ਨਹੀਂ ਹੁੰਦਾ ਵਾ, ਹੈ ਨਾ? ਤੇ ਉਹਦੇ ਲਈ ਤੁਸੀਂ ਨਾ ਇੱਕ ਚੀਜ਼ ਕਰਿਓ, ਦੁੱਧ ਨੂੰ ਦਿਨ 'ਚ ਦੋ ਤੋਂ ਤਿੰਨ ਵਾਰ ਆਪਣਾ ਫੇਸ ਜਿਹੜਾ ਦੁੱਧ ਨਾਲ ਸਾਫ਼ ਕਰੋ। ਕਰਨਾ ਕੁਛ ਨਹੀਂ ਆ, ਦੁੱਧ ਲੈ ਲੈਣਾ, ਇੱਕ ਕੌਲੀ 'ਚ ਪਾ ਕੇ ਰੱਖ ਲਓ, ਉਹ 'ਚ ਤੂੰਬਾ ਪਾ ਲਓ ਰੂੰ ਦਾ, ਆਉਂਦੇ ਜਾਂਦੇ ਕੰਮ ਕਰਦੇ ਕਰਦੇ ਤੂੰਬਾ ਦੁੱਧ ਦਾ ਮੂੰਹ ਤੇ ਲਾ ਲਓ, 10 ਕੁ ਮਿੰਟ ਰੱਖੋ, ਫਿਰ ਮੂੰਹ ਧੋ ਕੇ ਸਾਫ਼ ਕਰ ਲਓ, ਫਿਰ ਆਉਂਦੇ ਜਾਂਦੇ ਤੂੰਬਾ ਮੂੰਹ ਤੇ ਦੁੱਧ ਦਾ ਚੰਗੀ ਤਰ੍ਹਾਂ ਸਾਰੇ ਮੂੰਹ ਤੇ ਮਲ ਲਓ। ਚਾਰ ਪੰਜ ਵਾਰੀ ਦਿਨ 'ਚ ਕਰੋ, ਵੇਖਿਓ ਕਿੰਨਾ ਸੋਹਣਾ ਰੰਗ ਜਿਹੜਾ ਤੁਹਾਡਾ ਸਾਫ਼ ਹੁੰਦਾ। ਤੇ ਹੁਣ ਮੈਂ ਇੱਕ ਹੋਰ ਚੀਜ਼ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਦੀ ਆ ਇੱਥੇ ਹੀ, ਕਿ ਤੁਸੀਂ ਕਹਿਣਾ ਕਿ ਕਲਰ ਕਿੱਦਾਂ ਫੇਅਰ ਹੁੰਦਾ। ਚਲੋ, ਜਿਹੜੇ ਅੱਧ ਉਮਰ 'ਚ ਜਿਹੜੇ 21-22 ਸਾਲ ਦੇ ਹੋ ਗਏ ਆ ਜਾਂ ਜਿਹੜੇ ਹੋਰ ਵੱਧ ਗਏ ਉਮਰ, ਉਹ ਤੇ ਆਪਣਾ ਕਲਰ ਇਸ ਤਰ੍ਹਾਂ ਹੀ ਇੱਕ ਤੋਂ ਦੋ ਟੋਨ ਸਹੀ ਕਰ ਸਕਦੇ। ਪਰ ਜੇ ਅਸੀਂ ਆਪਣੇ ਬੱਚਿਆਂ ਦਾ ਜਨਮ ਤੋਂ ਹੀ ਉਹਨਾਂ ਦਾ ਰੰਗ ਜਿਹੜਾ ਫੇਅਰ ਕਰ ਦਈਏ, ਤੇ ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹੀ ਚੀਜ਼ ਦੱਸ ਦਿੰਦੀ ਆ ਜਿਹਦੇ ਨਾਲ ਤੁਹਾਡੇ ਬੱਚਿਆਂ ਦਾ ਰੰਗ ਜਿਹੜਾ ਫੇਅਰ ਰਹੂਗਾ। ਭਾਵੇਂ ਤੁਹਾਡਾ ਰੰਗ ਕਣਕ ਭਿੰਨਾ ਵਾ, ਭਾਵੇਂ ਤੁਹਾਡਾ ਰੰਗ ਸਾਂਵਲਾ, ਪਰ ਤੁਹਾਡੇ ਬੱਚੇ ਦਾ ਰੰਗ ਗੋਰਾ ਹੋਊਗਾ। ਸਭ ਤੋਂ ਪਹਿਲਾਂ ਜਦੋਂ ਵੀ ਔਰਤਾਂ ਜਿਹੜੀਆਂ ਆਪਣਾ ਪ੍ਰੈਗਨੈਂਟ ਹੁੰਦੀਆਂ ਨਾ, ਜਦੋਂ ਤੁਹਾਡਾ ਚੌਥਾ ਪੰਜਵਾਂ ਮਹੀਨਾ ਲੱਗ ਜੇ ਨਾ, ਤੇ ਸਵੇਰੇ ਸਵੇਰ ਖਾਲੀ ਪੇਟ ਦਹੀਂ ਦੀ ਕੌਲੀ ਖਾਇਆ ਕਰੋ, ਦਹੀਂ ਦੀ ਕੌਲੀ। ਸਵੇਰੇ ਸਵੇਰ ਉੱਠਦਿਆਂ ਸਾਰ ਦਹੀਂ ਖਾਓ ਤੇ ਮੁੜ ਕੇ ਭਾਵੇਂ ਤੁਸੀਂ ਘੰਟਾ 2 ਘੰਟੇ ਬਾਅਦ ਜੋ ਮਰਜ਼ੀ ਖਾ ਲਓ। ਜੇ ਤੁਸੀਂ ਖਾ ਕੇ ਇੱਕ ਵਾਰੀ ਸੌਂ ਵੀ ਜਾਣਾ ਤੇ ਕੋਈ ਗੱਲ ਨਹੀਂ, ਸੌਂ ਲਓ। ਫਿਰ ਜਦੋਂ ਉੱਠ ਕੇ ਨਾਸ਼ਤਾ ਕਰਨਾ, ਰੋਟੀ ਖਾਣੀ, ਖਾ ਲਿਓ, ਪਰ ਇੱਕ ਵਾਰੀ ਸਵੇਰੇ ਉੱਠ ਕੇ ਨਿਰਣੇ ਕਾਲਜੇ ਦਹੀਂ ਦੀ ਕੌਲੀ ਖਾਓ। ਮਨ ਕਰਦਾ ਖੰਡ ਪਾ ਲਓ, ਮਨ ਕਰਦਾ ਫਿੱਕਾ ਖਾ ਲਓ। ਤੇ ਇੱਕ ਚੀਜ਼ ਹੋਰ ਖਾਇਆ ਕਰੋ, ਉਹ ਤੁਸੀਂ ਕਦੀ ਵੀ ਕਿਸੇ ਵੀ ਟਾਈਮ ਖਾ ਸਕਦੇ ਜਦੋਂ 4-5 ਮਹੀਨੇ ਹੋ ਜਾਂਦੇ, ਤੇ ਕੱਚਾ ਨਾਰੀਅਲ, ਕੱਚਾ ਨਾਰੀਅਲ ਮਿਲਦਾ ਨਾ ਪਾਣੀ ਵਾਲਾ, ਕੱਚਾ ਨਾਰੀਅਲ ਦੀ ਗਿਰੀ ਖਾਣੀ ਆ। ਤੇ ਉਹ ਤੁਸੀਂ ਕਦੀ ਵੀ ਤੁਰਦੇ ਫਿਰਦੇ ਚਬਾ ਛੱਡੋ, ਮੂੰਹ 'ਚ ਪਾ ਛੱਡੋ, ਤੁਰਦਿਆਂ ਫਿਰਦਿਆਂ ਖਾਓ। ਤੁਸੀਂ ਵੇਖਿਓ ਤੁਹਾਡਾ ਬੱਚਾ ਗੋਰਾ, ਬੜਾ ਸੋਹਣਾ ਗੋਰਾ ਪੈਦਾ ਹੋਊਗਾ ਤੇ ਹਮੇਸ਼ਾ ਉਹਦਾ ਰੰਗ ਜਿਹੜਾ ਗੋਰਾ ਹੀ ਰਹੂਗਾ, ਕਾਲਾ ਨਹੀਂ ਹੋਊਗਾ। ਤੇ ਇਹ ਸੀ ਸਾਡੀਆਂ ਅੱਜ ਦੀਆਂ ਟਿਪਸ, ਗੱਲਾਂ ਸਕਿਨ ਕੇਅਰ ਤੇ। ਤੇ ਅੱਜ ਆਪਾਂ ਨਾ ਇੱਕ ਗੱਲ ਕਰਦੇ ਆਂ, ਗੱਲਾਂ ਚੋਂ ਗੱਲ ਆ ਵੀ ਪੁਰਾਣੇ ਟਾਈਮ ਦੇ ਵਿੱਚ ਜਦੋਂ ਕੁੜੀਆਂ ਦੇ ਵਿਆਹ ਹੁੰਦੇ ਸੀ ਨਾ, ਤੇ ਬਰਾਤਾਂ ਘਰ ਵਿੱਚ ਆਉਂਦੀਆਂ ਸੀ ਤੇ ਕਿੰਨਾ ਸੋਹਣਾ ਮਾਹੌਲ ਹੁੰਦਾ ਸੀ। ਵਿਆਹ ਜਿਹੜਾ ਜਦੋਂ ਆਰੰਭਿਆ ਜਾਂਦਾ ਸੀ ਤੇ ਕਿੰਨੀ ਰੌਣਕ ਲੱਗਦੀ ਸੀ। ਤੇ ਉਹਨਾਂ ਮਤਲਬ ਸ਼ਗਨਾਂ ਦੇ ਵਿੱਚੋਂ, ਉਹਨਾਂ ਰਸਮਾਂ ਦੇ ਵਿੱਚੋਂ ਇੱਕ ਰਸਮ ਹੁੰਦੀ ਸੀ ਪ੍ਰਾਹੁਣੇ ਨੂੰ ਪਲੰਘ ਤੇ ਬਿਠਾਉਣਾ। ਤੇ ਅੱਜ ਕੱਲ੍ਹ ਹੁਣ ਕਿੱਥੇ ਉਹ ਰਸਮ ਹੁੰਦੀ ਆ? ਅੱਜ ਕੱਲ੍ਹ ਕੁਰਸੀ ਤੇ ਬਿਠਾ ਦਿੰਦੇ ਆ, ਸ਼ਗਨ ਦੇ ਦਿੰਦੇ ਆ, ਫਾਰਮੈਲਿਟੀ ਜਿਹੀ ਆ, ਓਨੀ ਮਤਲਬ ਕਿ ਉਹ ਗੱਲ ਨਹੀਂ ਹੈਗੀ। ਪਹਿਲਾਂ ਲੋਕਾਂ ਨੇ ਕਹਿਣਾ ਕਿ ਪ੍ਰਾਹੁਣੇ ਪਲੰਘੇ ਬਿਠਾਉਣਾ ਤੇ ਉਹਦੀ ਕਿੰਨੀ ਤਿਆਰੀ ਕਰਨੀ। ਕਦੀ ਕਦੀ ਟਿਚਕਰ ਦੇ ਨਾਲ ਜਿਹੜਾ ਮੰਜਾ ਟੁੱਟਾ ਵੀ ਵਿਛਾ ਦੇਣਾ, ਕਈ ਤੇ ਇੱਕ ਦੋ ਪ੍ਰਾਹੁਣੇ ਡਿੱਗ ਵੀ ਗਏ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਕੀ ਕਰਨਾ, ਜਦੋਂ ਪ੍ਰਾਹੁਣੇ ਨੂੰ ਪਲੰਘੇ ਬਿਠਾਉਣਾ, ਸੋਹਣੀ ਤਲਾਈ ਵਿਛਾਉਣੀ, ਚਾਦਰ ਵਿਛਾਉਣੀ, ਸਿਰਹਾਣਾ ਰੱਖਣਾ, ਲਾਗੇ ਪੰਜ ਛੇ ਕੁਰਸੀਆਂ ਰੱਖਣੀਆਂ, ਕਿਉਂਕਿ ਨਾਲ ਮੁੰਡੇ ਦੇ ਨਾਲ ਜਿਹੜੇ ਬਰਾਤੀ ਉਹਦੇ ਯਾਰ ਬੇਲੀ ਆਏ ਹੁੰਦੇ ਸੀ, ਉਹਨਾਂ ਨੇ ਵੀ ਇੱਕ ਦੋ ਨਾਲ ਆ ਜਾਣਾ ਵੀ ਬਹਿਣਾ ਵਾ, ਕਿਉਂਕਿ ਉਦੋਂ ਜਿਹੜੀ ਬਰਾਤ ਹੁੰਦੀ ਸੀ, ਉਹ ਜੰਝ ਘਰ 'ਚ ਠਹਿਰਾਉਂਦੇ ਸੀ ਜਾਂ ਤੇ ਜਾਂ ਕਿਸੇ ਦੇ, ਮਤਲਬ ਜਿਸ ਤਰ੍ਹਾਂ ਕਿਸੇ ਦੀ ਖੁੱਲ੍ਹੀ ਹਵੇਲੀ ਹੋਣੀ ਉੱਥੇ। ਬਾਕੀ ਸਾਰਾ ਕੰਮ ਜਿਹੜੇ ਆਪਣੇ ਵਿਹੜੇ 'ਚ ਕਰਨੇ, ਪਰ ਜੰਝ ਉਸ ਵਿਹੜੇ 'ਚ ਨਹੀਂ ਬਹਿੰਦੀ ਹੁੰਦੀ ਸੀ ਜਿੱਥੇ ਕੁੜੀਆਂ ਨੇ ਤੁਰੀਆਂ ਫਿਰਦੀਆਂ ਹੋਣਾ, ਕਿਉਂਕਿ ਕਹਿਣਾ ਜੰਝ ਹੀ ਆ, ਕੋਈ ਟਿਚਕਰ ਕਰ ਦੂਗਾ, ਹੈ ਨਾ, ਧੀਆਂ ਭੈਣਾਂ ਨੂੰ। ਉਦੋਂ ਲੋਕੀ ਸਭ ਦੀਆਂ ਧੀਆਂ ਭੈਣਾਂ ਨੂੰ ਸਾਂਝੀਆਂ ਧੀਆਂ ਭੈਣਾਂ ਸਮਝਦੇ। ਇਸ ਕਰਕੇ ਜੰਝ ਦਾ ਠਹਿਰਾਓ ਜਿਹੜਾ ਸੀ, ਜਦੋਂ ਜੰਝ ਨੇ ਆਉਣਾ ਨਾ, ਤੇ ਉਹਨਾਂ ਨੂੰ ਥੋੜ੍ਹੀ ਦੂਰ ਹੀ, ਮਤਲਬ ਘਰ ਤੋਂ ਦੂਰ ਕੀ, ਮਤਲਬ ਥੋੜ੍ਹਾ ਜਿਹਾ 5-10 ਮਿੰਟ ਦਾ ਰਸਤਾ ਲੱਗੇ, ਆਪਣਾ ਬਹਿ ਕੇ ਅਗਲਿਆਂ ਨੇ ਆਪਣਾ ਸ਼ੁਗਲ ਮੇਲਾ ਵੀ ਕਰਨਾ ਹੋਵੇ ਤੇ ਕਰ ਕੁਰ ਲੈਣ, ਹੈ ਨਾ। ਉੱਥੇ ਹੀ ਜਾਣਾ ਪ੍ਰਾਹੁਣਿਆਂ ਨੂੰ, ਜਿੱਦਾਂ ਵੀ ਕੁੜੀ ਦੇ ਚਾਚੇ ਤਾਏ ਦੇ ਮੁੰਡੇ ਜਿਹੜੇ ਪੁੱਤ ਭਰਾ ਹੁੰਦੇ ਸੀ, ਉਹਨਾਂ ਨੇ ਜਾਣਾ, ਉਹਨਾਂ ਨੇ ਉੱਦਾਂ ਦੀ ਪ੍ਰਾਹੁਣਿਆਂ ਦੇ ਉੱਥੇ ਸੇਵਾ ਕਰਨੀ, ਜੋ ਚੀਜ਼ ਉਹਨਾਂ ਨੂੰ ਚਾਹੀਦੀ ਉੱਥੇ ਪਹੁੰਚਾਉਣੀ। ਜਦੋਂ ਫੇਰਿਆਂ ਦਾ ਟਾਈਮ ਹੋਣਾ, ਉਦੋਂ ਉਹਨਾਂ ਨੂੰ ਸੱਦ ਲਿਆਉਣਾ, ਜਦੋਂ ਉਹਨਾਂ ਨੂੰ ਰੋਟੀ ਖਾਣ ਦਾ ਟਾਈਮ ਉਦੋਂ ਸੱਦ ਲਿਆਉਣਾ, ਜਦੋਂ ਚਾਹ ਪੀਣੀ ਉਦੋਂ ਸੱਦ ਲਿਆਉਣਾ, ਬਾਕੀ ਟਾਈਮ ਉੱਥੇ। ਤੇ ਫਿਰ ਉੱਥੇ ਹੀ ਮਤਲਬ ਕਿ ਇਹ ਵੀ ਸੁਨੇਹਾ ਜਾਂਦਾ ਹੁੰਦਾ ਸੀ ਕਿ ਪ੍ਰਾਹੁਣੇ ਨੂੰ ਪਲੰਘੇ ਬਿਠਾਉਣਾ ਤੇ ਲੈ ਕੇ ਆਓ, ਤੇ ਨਾਲ ਦੋ ਤਿੰਨ ਜਾਂਝੀ ਆ ਜਾਣੇ। ਤੇ ਜਦੋਂ ਪ੍ਰਾਹੁਣੇ ਨੂੰ ਪਲੰਘੇ ਬਿਠਾਉਣਾ ਤੇ ਉਦੋਂ ਜਿਹੜੀਆਂ ਚਾਚੀਆਂ ਤਾਈਆਂ ਸੀ ਕੁੜੀ ਦੀਆਂ, ਪਿੰਡ ਦੀਆਂ, ਸਾਰੀਆਂ ਨੇ ਸ਼ਗਨ ਦੇਣੇ। ਤੇ ਉਸ ਟਾਈਮ 'ਚ ਨਾ ਸ਼ਗਨ ਬਹੁਤ ਘੱਟ ਹੁੰਦਾ ਸੀ ਪਹਿਲਾਂ ਦੇ ਟਾਈਮ 'ਚ। ਸ਼ਗਨ ਤੇ 5 ਰੁਪਈਏ, 10 ਰੁਪਈਏ, 2 ਰੁਪਈਏ ਟਾਈਮ ਟਾਈਮ ਦੇ ਨਾਲ ਵਧਦੇ ਗਏ। ਸਭ ਤੋਂ ਜਿਹੜੀ ਵਧੀਆ ਚੀਜ਼ ਸੀ ਨਾ, ਸ਼ਗਨ ਦਿੰਦੇ ਸੀ ਕੂਜਾ ਮਿਸ਼ਰੀ। ਖਾਲੀ ਸ਼ਗਨ ਕਿਸੇ ਨੇ ਨਹੀਂ ਦੇਣਾ, ਖਾਲੀ ਪੈਸੇ ਨਹੀਂ ਦੇਣੇ। ਅੱਜ ਕੱਲ੍ਹ ਤੇ ਖਾਲੀ ਆਪਾਂ ਪੈਸੇ ਲੈ ਲੈਂਦੇ, ਲਿਫਾਫੇ 'ਚ ਪਾਉਂਦੇ, ਦੇ ਦਿੰਦੇ। ਉਸ ਟਾਈਮ 'ਚ ਨਾ ਕੂਜਾ ਮਿਸ਼ਰੀ ਹੁੰਦੀ ਸੀ। ਜੇ ਕੂਜਾ ਮਿਸ਼ਰੀ ਨਹੀਂ ਹੋਣੀ ਤੇ ਫਿਰ ਠੂਠੀ ਜ਼ਰੂਰ ਦੇਣੀ। ਠੂਠੀ ਵਿੱਚ ਰੱਖ ਕੇ ਤੇ ਜਦੋਂ ਮਤਲਬ ਪ੍ਰਾਹੁਣੇ ਨੂੰ, ਮਤਲਬ ਜਦੋਂ ਉਹਨਾਂ ਨੇ ਆਪਣਾ ਲੈ ਕੇ ਜਾਣਾ ਨਾ, ਤੇ ਪ੍ਰਾਹੁਣੇ ਨੂੰ ਇੰਨੀਆਂ ਇੰਨੀਆਂ ਤੇ ਠੂਠੀਆਂ ਹੋ ਜਾਂਦੀਆਂ ਹੁੰਦੀਆਂ ਸੀ। ਸ਼ਗਨ, ਕੂਜਾ ਮਿਸ਼ਰੀ, ਸ਼ਗਨ ਉਹਨਾਂ ਨੇ ਇੱਕ ਮਤਲਬ ਕਿ ਕੱਪੜੇ 'ਚ ਬੰਨ੍ਹ ਲੈਣੇ ਤੇ ਵਿੱਚ ਰੱਖ ਰੱਖ ਕੇ ਨਾ ਸਾਰਿਆਂ ਨੇ ਪੈਸੇ ਦੇਣੇ ਪ੍ਰਾਹੁਣੇ ਨੂੰ, ਪਲੰਘੇ ਬੈਠੇ ਨੂੰ ਸ਼ਗਨ ਪਾਉਣਾ। ਜਿੰਨਾ ਇਹ ਸ਼ਗਨ ਜਿੰਨੀ ਵਾਰ ਪਾਉਣਾ, ਜਿੰਨੀਆਂ ਜਾਣੀਆਂ ਨੇ ਓਨੀ ਵਾਰ ਪ੍ਰਾਹੁਣੇ ਦਾ ਮੂੰਹ ਜਿਹੜਾ ਜੁਠਾਉਣਾ। ਬੂੰਦੀ ਹੁੰਦੀ ਸੀ ਉਸ ਟਾਈਮ 'ਚ, ਜ਼ਿਆਦਾ ਬੂੰਦੀ ਰੱਖਦੇ ਸੀ, ਬਹੁਤ ਕੱਸ ਹੋ ਗਈ ਤੇ ਲੱਡੂ ਰੱਖ ਲਏ। ਸਾਰਿਆਂ ਨੇ ਪ੍ਰਾਹੁਣੇ ਦੇ ਮੂੰਹ ਨੂੰ ਲੱਡੂ ਲਾਉਣਾ, ਖਵਾਉਣਾ। ਤੇ ਪ੍ਰਾਹੁਣੇ ਵੀ ਇੱਦਾਂ ਦੇ ਵਿਚਾਰੇ ਭਲੇ ਮਾਨਸ ਹੁੰਦੇ, ਕਦੀ ਮਨ੍ਹਾ ਨਹੀਂ ਕਰਦੇ ਹੁੰਦੇ। ਉਹ ਜਿੰਨੀਆਂ ਜਣੀਆਂ ਖਵਾਈ ਜਾਂਦੀਆਂ ਸੀ, ਖਾਈ ਜਾਂਦੇ, ਭਾਵੇਂ ਅੰਦਰੋਂ ਵਿਚਾਰਿਆਂ ਦਾ ਢਿੱਡ ਭਰਿਆ ਹੀ ਹੋਵੇ। ਹੁਣ ਤੇ ਇੱਕ ਤੋਂ ਦੋ ਜਣੇ ਘਰ ਦੇ ਹੀ ਮੂੰਹ ਜੂਠਾ ਕਰਾਉਂਦੇ ਆ, ਮਾਂ ਕਰਾਤਾ, ਪਿਓ ਕਰਾਤਾ, ਹੋਰ ਕੋਈ ਹੋਇਆ ਮਾੜਾ ਮੋਟਾ ਸਕਾ ਸੱਤਰਾ, ਉਹਨੇ ਕਰਾਤਾ, ਨਹੀਂ ਤੇ ਦੂਸਰੇ ਜਣੇ ਨੂੰ ਤਾਂ ਕੋਈ ਕਹਿੰਦਾ ਨਹੀਂ ਹੈ ਕਿ ਆ ਜਾਓ ਵੀ ਮੂੰਹ ਜੂਠਾ ਕਰਵਾ ਦਿਓ। ਨਹੀਂ ਤੇ ਪਹਿਲਾਂ ਦੇ ਟਾਈਮ ਦੇ ਵਿੱਚ ਜਿੰਨੇ ਜਾਣੇ ਹੋਣੇ, ਬੂੰਦੀ ਲਾਗੇ ਥਾਲੀ 'ਚ ਪਾ ਕੇ ਮੰਜੇ ਤੇ ਰੱਖੀ ਹੋਣੀ, ਜਿੰਨੇ ਆਉਣਾ ਪ੍ਰਾਹੁਣੇ ਦੇ ਮੂੰਹ 'ਚ ਬੂੰਦੀ ਪਾ ਦੇਣੀ, ਜਿੰਨੇ ਆਉਣਾ ਨਾਲੇ ਸ਼ਗਨ ਦੇ ਦੇਣਾ, ਨਾਲੇ ਦੋ ਦਾਣੇ ਬੂੰਦੀ ਦੇ ਪਾ ਦੇਣੇ, ਹੈਂ। ਤੇ ਪ੍ਰਾਹੁਣੇ ਵੀ ਏਡੇ ਸਾਊ ਹੁੰਦੇ ਸੀ ਵੀ ਬੈਠੇ ਰਹਿਣਾ ਆਰਾਮ ਨਾਲ ਮੰਜੀ ਤੇ। ਤੇ ਕਈ ਤੇ ਥੋੜ੍ਹੇ ਚੰਟ ਚਲਾਕ ਵੀ ਹੁੰਦੇ ਸੀ, ਉਹ ਜਦੋਂ ਬਹਿਣ ਲੱਗਦੇ ਸੀ ਨਾ, ਉਹ ਪਹਿਲਾਂ ਹੀ ਕਿਰਪਾਨ ਦੇ ਨਾਲ ਨਾ ਥੱਲੇ ਚੈੱਕ ਕਰ ਲੈਂਦੇ ਹੁੰਦੇ ਸੀ ਕਿ ਕਿਤੇ ਮੰਜਾ ਟੁੱਟਾ ਤਾਂ ਨਹੀਂ ਹੈ, ਕਿਉਂਕਿ ਕਈ, ਸਾਰੇ ਤੇ ਭਲੇ ਮਾਨਸ ਨਹੀਂ ਹੁੰਦੇ, ਕਈ ਹੁੰਦੇ ਆ ਚੰਟ ਚਲਾਕ ਹੁੰਦੇ ਆ ਜਾਂ ਸਮਝਾਏ ਹੁੰਦੇ ਆ ਕਿ ਵੇਖ ਕੇ ਬਵੀਂ, ਕਿਤੇ ਡਿੱਗ ਨਾ ਜਾਈਂ, ਕੁੜੀਆਂ ਦੇ ਵਿੱਚ ਟਿਚਕਰ ਹੋ ਜਾਊਗੀ, ਕੁੜੀ ਮਖੌਲ ਡਾਹੁਣਗੀਆਂ, ਹੈ ਨਾ। ਤੇ ਇਸ ਤਰ੍ਹਾਂ ਹੀ ਗੱਲਾਂ ਵਿੱਚੋਂ ਗੱਲ ਕਿ ਫਿਰ ਨਾ ਉਹ ਟਾਈਮ ਤੇ ਸੀ ਜਦੋਂ ਪ੍ਰਾਹੁਣਿਆਂ ਦੇ ਨਾਲ ਵੀ ਆਏ, ਵਿਆਹੁਣ ਆਏ ਦੇ ਨਾਲ ਟਿਚਕਰਾਂ ਕਰਦੇ ਸੀ। ਤੇ ਮੇਰੇ ਘਰ ਮੇਰੀ ਭੂਆ ਜੀ ਦੇ ਮੁੰਡੇ ਦਾ ਵਿਆਹ ਸੀ, ਤੇ ਜਿਹੜੇ ਭੂਆ ਜੀ ਦੇ ਮੁੰਡੇ ਦਾ ਵਿਆਹ ਸੀ ਨਾ, ਉਹੀ ਸਾਡੇ ਫੁੱਫੜ ਜੀ ਸੀ। ਤੇ ਰਾਤ ਨੂੰ ਜਦੋਂ ਸੌਣ ਲੱਗੇ ਨਾ, ਤੇ ਸੌਣ ਲੱਗੇ ਤੇ ਇੱਦਾਂ ਹੀ ਬੜਾ ਖੁੱਲ੍ਹਾ ਵਿਹੜਾ ਸੀ ਮੇਰੀ ਭੂਆ ਜੀ ਹੁਣਾਂ ਦਾ, ਸਾਂਝਾ ਵਿਹੜਾ ਬੜਾ ਖੁੱਲ੍ਹਾ, ਤੇ ਮੰਜੇ ਡਾਹੇ, ਜਿੱਥੇ ਜਿਹਦਾ ਜੀਅ ਕੀਤਾ ਮੰਜੇ ਡਾਹੇ, ਤੇ ਗਾਉਂ ਗਾ ਕੇ ਹਟੀਆਂ। ਤੇ ਇਹ ਜ਼ਿਆਦਾ ਕੋਈ ਪੁਰਾਣੀ ਗੱਲ ਨਹੀਂ ਆ, ਇਹ 95 ਦੀ ਗੱਲ ਆ। ਤੇ ਗਾਉਂ ਗਾ ਕੇ ਹਟੀਆਂ, ਤੇ ਜਦੋਂ ਗਾਉਂ ਕੇ ਹਟੀਆਂ ਤੇ ਸਭ ਬੀਬੀਆਂ ਚਲੇ ਗਈਆਂ, ਇੱਦਾਂ ਹੀ ਬੀਬੀਆਂ ਨੂੰ ਤੋਰਨ ਗਈਆਂ ਬੂਹੇ ਲਾਗੇ। ਤੇ ਮੇਰੀ ਜਿਹੜੀ ਵੱਡੀ ਭੂਆ ਦੇ ਘਰ ਵਿਆਹ ਸੀ, ਜਿਹੜੀ ਉਹ ਤੋਂ ਛੋਟੀ ਭੂਆ ਸੀ, ਉਹਨੇ ਆ ਕੇ ਤੇ ਮੇਰੇ ਫੁੱਫੜ ਜੀ ਦਾ ਮੰਜਾ ਪਲਟੀ ਕਰਤਾ। ਤੇ ਪਲਟੀ ਕਰਤਾ, ਮੰਜੇ ਤੇ ਮੇਰਾ ਫੁੱਫੜ ਸੁੱਤਾ ਹੈ, ਇੱਦਾਂ ਦਾ ਟਿਚਕਰ ਮਖੌਲ, ਪਲਟੀ ਕਰਤਾ ਤੇ ਮੇਰੇ ਫੁੱਫੜ ਜੀ ਥੱਲੇ ਡਿੱਗ ਗਏ। ਤੇ ਲਾਗੇ ਨਾ ਮੱਝ ਦਾ ਕਿੱਲਾ ਸੀ, ਤੇ ਕਿੱਲਾ ਉਹਨਾਂ ਦੇ ਦੰਦ ਤੇ ਵੱਜਾ, ਦੋ ਦੰਦ ਤੇ ਉਸੇ ਟਾਈਮ ਉਹਨਾਂ ਦੇ ਟੁੱਟ ਗਏ, ਹੈ ਨਾ। ਤੇ ਟੁੱਟ ਗਏ ਦੋ ਦੰਦ, ਤੇ ਰਾਤ ਹਨੇਰਾ ਹੈਗਾ ਸੀ ਉਦੋਂ, ਇੰਨੀਆਂ ਬੱਤੀਆਂ ਬੁੱਤੀਆਂ ਹੁੰਦੀਆਂ ਨਹੀਂ ਸੀ, ਦੀਵੇ ਦੂਵੇ ਹੀ ਹੁੰਦੇ ਸੀ, ਬੱਤੀ ਬਹੁਤ ਘੱਟ ਹੀ ਸੀ, ਹੈਗੇ ਵੀ ਤੇ ਅੰਦਰਾਂ 'ਚ ਬਲਬ ਹੀ। ਤੇ ਰਾਤ ਤੇ ਇੱਦਾਂ ਹੀ ਮੂੰਹ ਮਾਂ ਲਪੇਟ ਲਪੂਟ ਕੇ ਸੌਂ ਗਏ। ਸਵੇਰੇ ਉੱਠ ਕੇ ਤੇ ਸਵੇਰੇ ਬਰਾਤ ਆਉਣੀ ਸੀ, ਤੇ ਨਾਲੇ ਬਰਾਤ ਜਾਣੀ ਵੀ, ਕਿਉਂਕਿ ਮੁੰਡੇ ਤੇ ਕੁੜੀ ਦਾ ਇਕੱਠਾ ਵਿਆਹ ਸੀ ਤੇ ਇੱਕ ਦਿਨ ਵਿਆਹ ਕੁੜੀ ਦਾ ਸੀ, ਇੱਕ ਦਿਨ ਮੁੰਡੇ ਦਾ ਸੀ। ਤੇ ਜਦੋਂ ਸਵੇਰੇ ਉੱਠ ਕੇ ਵੇਖਿਆ ਤਾਂ ਦੋ ਦੰਦ ਟੁੱਟੇ ਹੋਏ ਜਦੋਂ ਚਾਹ ਪੀਣ ਲੱਗੇ, ਤੇ ਬੜੀ ਟਿਚਕਰ ਮਖੌਲ ਹੋਈ ਤੇ ਇੰਨਾ ਹੱਸੇ, ਇੰਨਾ ਹੱਸੇ। ਤੇ ਕਦੇ ਮੇਰੇ ਫੁੱਫੜ ਜੀ ਨੇ ਗੁੱਸਾ ਹੀ ਨਾ ਕੀਤਾ ਵੀ ਲੈ ਮੇਰੇ ਤੂੰ ਦੰਦ ਤੋੜ ਤੇ, ਹੁਣ ਵਰਗੇ ਹੁੰਦੇ ਤੇ ਕਹਿਣਾ ਸੀ, "ਹੋ ਦੰਦ ਤੋੜ ਤੇ, ਆਹ ਹੋ ਗਿਆ, ਉਹ ਹੋ ਗਿਆ।" ਤੇ ਇੰਨਾ ਹਾਸਾ ਮਜ਼ਾਕ ਇੰਨਾ ਚੰਗਾ ਵੀ ਮਤਲਬ ਕਰਦੇ ਸੀ ਲੋਕੀ, ਉਦੋਂ ਬੁਰਾ ਵੀ ਨਹੀਂ ਸੀ ਮਨਾਉਂਦੇ ਤੇ ਨਾ ਕਰਨ ਵਾਲੇ ਟਿਚਕਰ ਮਖੌਲ ਵਹਿੰਦੇ ਸੀ ਤੇ ਨਾ ਜਿਹੜੇ ਜਿਨ੍ਹਾਂ ਨੂੰ ਹੁੰਦਾ ਸੀ ਉਹ ਵਹਿੰਦੇ ਸੀ। ਤੇ ਬੜੇ ਖੁਸ਼ ਸਾਰੇ ਵਿਆਹ 'ਚ ਬੜੇ ਸੋਹਣੇ ਖੁਸ਼ੀ ਰਹੇ ਤੇ ਹਾਂ ਸਾਰੇ ਹੱਸਣ ਦੇ। ਕਹਿੰਦੀ ਮੇਰੀ ਭੂਆ ਜੀ ਛੋਟੀ ਵਾਲੀ ਕਹਿੰਦੀ, ਜਦੋਂ ਇਹ ਵਿਆਹੁਣ ਆਇਆ ਸੀ ਉਦੋਂ ਅਸੀਂ ਛੋਟੀਆਂ ਸਾਂ, ਉਦੋਂ ਅਸੀਂ ਇਹਨੂੰ ਪਲੰਘੋਂ ਨਹੀਂ ਸੁੱਟ ਸਕੀਆਂ ਤੇ ਹੁਣ ਅਸੀਂ ਵੱਡੀਆਂ ਹੋ ਗਈਆਂ ਵਾ ਨਾ, ਤੇ ਹੁਣ ਅਸੀਂ ਤਾਂ ਇਹਨੂੰ ਪਲੰਘ ਤੋਂ ਥੱਲੇ ਸੁੱਟਤਾ ਵਾ। ਸੋ ਇਸ ਤਰ੍ਹਾਂ ਦੀਆਂ ਟਿਚਕਰ ਮਖੌਲਾਂ ਸੀ ਜਿਹੜੀਆਂ ਪਹਿਲਾਂ ਦੇ ਲੋਕ ਕਰਦੇ ਵੀ, ਜਰਦੇ ਵੀ ਸੀ ਨਾਲ ਨਾਲ। ਤੇ ਹੁਣ ਉਹ ਸਮੇਂ ਜਿਹੜੇ ਆ ਕਿੱਥੇ ਗਵਾਚਦੇ ਜਾਂਦੇ ਆ, ਪਤਾ ਨਹੀਂ ਆ। ਹੁਣ ਪੈਸੇ ਦੇ ਨਾਲ ਸਾਰਾ ਕੁਝ ਹੋਣ ਡਿਆ ਵਾ, ਦਿਨ ਵਿਆਹਾਂ ਦੇ ਚੀਜ਼ਾਂ ਮਤਲਬ ਪ੍ਰੋਗਰਾਮ ਜ਼ਿਆਦੇ ਹੁੰਦੇ ਆ, ਪਰ ਉਹ ਜਿਹੜੀਆਂ ਰੀਝਾਂ, ਉਹ ਜਿਹੜੀਆਂ ਮਤਲਬ ਚਾਅ, ਉਹ ਜਿਹੜੇ ਟਾਈਮ ਲੰਘ ਗਏ ਆ, ਉਹ ਵਾਪਸ ਨਹੀਂ ਆਉਂਦੇ। ਭਾਵੇਂ ਸਾਡੇ ਕੋਲ ਕਿੰਨਾ ਵੀ ਪੈਸਾ ਹੋਵੇ, ਪਰ ਅਸੀਂ ਚਾਹ ਕੇ ਵੀ ਉਹ ਜਿਹੜੇ ਟਾਈਮ ਵਾਪਸ ਨਹੀਂ ਲਿਆ ਸਕਦੇ, ਕਿਉਂਕਿ ਤੁਹਾਡਾ ਇੱਕ ਤਰਫਾ ਕੀਤਾ ਕੁਛ ਨਹੀਂ ਹੁੰਦਾ ਜਦ ਤੁਹਾਡੇ ਦੂਸਰੇ ਤਰਫੋਂ ਉਹ ਚੀਜ਼ ਨਾ ਬਣੇ। ਜੇ ਤੁਸੀਂ ਆਪਣੇ ਘਰ 'ਚ ਉਹੋ ਜਿਹਾ ਮਾਹੌਲ ਬਣਾਉਣਾ ਵੀ ਚਾਹੋ ਤੇ ਉਹ ਬਣੂਗਾ ਤਾਂ ਹੀ ਜੇ ਅਗਲੇ ਬੰਨੇ ਵੀ ਉਹੋ ਜਿਹਾ ਮਾਹੌਲ ਹੋਵੇ। ਸੋ ਇਹ ਸੀ ਸਾਡੀਆਂ ਅੱਜ ਦੀਆਂ ਗੱਲਾਂ ਬਾਤਾਂ। ਕਿਸ ਤਰ੍ਹਾਂ ਦੀਆਂ ਲੱਗੀਆਂ ਸਾਡੀਆਂ ਗੱਲਾਂ ਬਾਤਾਂ? ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਫਿਰ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।